Waheguru ji ਕਾ ਖਾਲਸਾ, Waheguru ji ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਬਾਬਾ ਫਰੀਦ ਜੀ ਦੀ ਬਹੁਤ ਹੀ ਪਿਆਰੀ sakhi ਸਾਂਝੀ ਕਰਨ ਜਾ ਰਹੇ ਹਾਂ, ਜਿਵੇਂ ਤੁਸੀਂ ਆਲਰੇਡੀ ਥੰਬਨੇਲ 'ਚ ਦੇਖ ਚੁੱਕੇ ਹੋ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਵੇਖਣਾ, ਸੁਣਨਾ ਤੇ ਹੋਰ ਭੈਣ ਭਰਾਵਾਂ ਦੇ ਨਾਲ ਜਰੂਰ ਸਾਂਝਾ ਕਰਨਾ। ਤੇ ਆਓ ਜੀ, ਹੁਣ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ sakhi ਦੀ ਸ਼ੁਰੂਆਤ ਕਰਦੇ ਹਾਂ। ਪਿਛਲੇ ਜਨਮ 'ਚ ਭਗਤ ਫਰੀਦ ਜੀ ਦਾ ਜਨਮ ਕੁਰੇਸੀ ਜੱਟ ਦੇ ਘਰ ਹੋਇਆ ਸੀ। ਫਕੀਰਾਂ ਦੀ ਸੰਗਤ ਕਰਕੇ ਭਗਤ ਫਰੀਦ ਜੀ ਜੰਗਲ ਵਿੱਚ ਜਾ ਕੇ ਰੱਬ ਦੀ ਬੰਦਗੀ ਕਰਨ ਲੱਗੇ। ਜਿੱਥੇ ਬੈਠ ਕੇ ਤਪੱਸਿਆ ਕਰ ਰਹੇ ਸਨ, ਉਸ ਰਸਤੇ ਤੋਂ ਚਾਰ ਚੋਰ ਚੋਰੀ ਕਰਨ ਵਾਸਤੇ ਜਾ ਰਹੇ ਸਨ। ਭਗਤ ਫਰੀਦ ਜੀ ਨੂੰ ਦੇਖ ਕੇ ਉਹਨਾਂ ਚੋਰਾਂ ਨੇ ਇਹ ਸੁੱਖਣਾ ਸੁੱਖੀ, ਜੇਕਰ ਸਾਡੇ ਹੱਥ ਕੁਝ ਪਦਾਰਥ ਲੱਗ ਜਾਵੇ ਤਾਂ ਇਸ ਫਕੀਰ ਨੂੰ ਵੀ ਕੁਝ ਨਾ ਕੁਝ ਜ਼ਰੂਰ ਦੇਵਾਂਗੇ। ਚੋਰ ਜਦੋਂ ਨਗਰ ਵਿੱਚ ਪਹੁੰਚੇ ਤਾਂ ਉਹਨਾਂ ਨੇ ਕਿਸੇ ਦੀ ਹੱਟੀ ਨੂੰ ਸੰਨ੍ਹ ਲਾਈ ਤਾਂ ਵੇਖਿਆ ਕਿ ਬਹੁਤ ਸਾਰੇ ਮਠਿਆਈ ਦੇ ਥਾਲ ਭਰੇ ਪਏ ਸਨ, ਕਿਉਂਕਿ ਉਹ ਹਲਵਾਈ ਦੀ ਹੱਟੀ ਸੀ। ਚੋਰਾਂ ਨੇ ਮਿਠਾਈ ਚਾਦਰ ਵਿੱਚ ਬੰਨ੍ਹ ਲਈ ਤੇ ਫਿਰ ਉਸੇ ਰਸਤੇ ਵਾਪਸ ਆਏ ਜਿਸ ਰਸਤੇ ਤੋਂ ਗਏ ਸਨ। ਚੋਰਾਂ ਨੇ ਵਿਚਾਰਿਆ ਕਿ ਇਸ ਫਕੀਰ ਦੀ ਕਿਰਪਾ ਨਾਲ ਸਾਡੀ ਸੁੱਖਣਾ ਪੂਰੀ ਹੋਈ ਹੈ ਤੇ ਅਸੀਂ ਆਸਾਨੀ ਨਾਲ ਚੋਰੀ ਕਰਕੇ ਘਰ ਨੂੰ ਜਾ ਰਹੇ ਹਾਂ। ਇਸ ਫਕੀਰ ਦੀ ਸੁੱਖਣਾ ਦਿੰਦੇ ਚੱਲੀਏ। ਉਹਨਾਂ ਚੋਰਾਂ ਨੇ ਬਹੁਤ ਸਾਰੀ ਮਿਠਾਈ ਫਕੀਰ ਜੀ ਦੇ ਅੱਗੇ ਰੱਖ ਦਿੱਤੀ ਤੇ ਹਲੂਣਾ ਦੇ ਕੇ ਕਿਹਾ ਕਿ ਫਕੀਰ ਜੀ, ਇਹ ਖਾਵੋ। ਫਕੀਰ ਜੀ ਬੜੇ ਭੋਲੇ ਭਾਲੇ ਸਨ, ਕਿਉਂਕਿ ਛੋਟੀ ਅਵਸਥਾ ਤੋਂ ਫਕੀਰੀ ਧਾਰਨ ਕੀਤੀ ਹੋਈ ਸੀ ਤੇ ਨਾ ਹੀ ਉਹਨਾਂ ਨੇ ਐਸੀ ਮਠਿਆਈ ਕਦੇ ਖਾਧੀ ਸੀ। ਫਕੀਰ ਨੂੰ ਮਿਠਾਈ ਦਾ ਸਵਾਦ ਵਧੀਆ ਲੱਗਾ ਤੇ ਫਕੀਰ ਕਹਿਣ ਲੱਗਾ, ਇਹ ਕੀ ਚੀਜ਼ ਹੈ? ਤਾਂ ਚੋਰਾਂ ਨੇ ਕਿਹਾ, ਇਹ ਚੋਰੀ ਹੈ, ਭਾਵ ਇਹ ਚੋਰੀ ਦਾ ਮਾਲ ਹੈ। ਤਾਂ ਚੋਰਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਫਕੀਰ ਜੀ ਕਹਿਣ ਲੱਗੇ ਕਿ ਚੋਰੀ ਤਾਂ ਬੜੀ ਸਵਾਦਲੀ ਹੈ, ਚੋਰੀ ਬੜੀ ਮਿੱਠੀ ਹੈ। ਤਦ ਕੁਝ ਚਿਰ ਮਗਰੋਂ ਉਸ ਫਕੀਰ ਦੇ ਪ੍ਰਾਣ ਛੁੱਟ ਗਏ ਤੇ ਉਸ ਦਾ ਅਗਲਾ ਜਨਮ ਜਮਾਲ ਦੇ ਨਾਮੀ ਸੇਖ ਦੇ ਘਰ ਹੋਇਆ।
ਪਿਤਾ ਨੇ ਉਸ ਦਾ ਨਾਮ ਫਰੀਦ ਰੱਖਿਆ। ਜਦੋਂ ਇਹ ਵੱਡਾ ਹੋਇਆ ਤਾਂ ਇਸ ਦਾ ਵਿਆਹ ਵੀ ਹੋ ਗਿਆ, ਪਰ ਇਹ ਕੋਈ ਕੰਮਕਾਰ ਨਹੀਂ ਕਰਦਾ ਸੀ। ਮਸਤ ਹੋ ਕੇ ਰੱਬ ਦੀ ਬੰਦਗੀ ਕਰਿਆ ਕਰੇ। ਇਸ ਕਰਕੇ ਪਿਤਾ ਨੇ ਫਰੀਦ ਨੂੰ ਘਰ ਤੋਂ ਅੱਡ ਕਰ ਦਿੱਤਾ। ਫਰੀਦ ਜੀ ਨੂੰ ਇਸਤਰੀ ਨੇ ਬਹੁਤ ਹੀ ਸਤਾਇਆ ਹੋਇਆ ਸੀ। ਉਹਨਾਂ ਦੀ ਘਰਵਾਲੀ ਉਹਨਾਂ ਨੂੰ ਹਮੇਸ਼ਾ ਆਖਦੀ ਸੀ ਕਿ ਹੇ ਰੱਬ ਦੇ ਬੰਦੇ, ਕੋਈ ਕੰਮਕਾਰ ਕਰੋ, ਨਹੀਂ ਤਾਂ ਘਰ ਕਿਵੇਂ ਚੱਲੇਗਾ? ਤਾਂ ਫਰੀਦ ਨੇ ਕਿਹਾ, ਮੈਂ ਕੀ ਕਰਾਂ, ਮੈਨੂੰ ਕੋਈ ਕੰਮਕਾਰ ਨਹੀਂ ਆਉਂਦਾ। ਤੇ ਇਸਤਰੀ ਨੇ ਕਿਹਾ, ਫਿਰ ਤੂੰ ਚੋਰੀ ਕਰਕੇ ਖਵਾ, ਕਿਉਂਕਿ ਮੇਰੀ ਪਾਲਣਾ ਕਰਨਾ ਤੇਰਾ ਫਰਜ਼ ਹੈ। ਤਾਂ ਇਸਤਰੀ ਦੇ ਇਹ ਬੋਲ ਸੁਣ ਕੇ ਫਰੀਦ ਚੋਰਾਂ ਦੀ ਸੰਗਤ ਨਾਲ ਜਾ ਰਲਿਆ ਤੇ ਚੋਰਾਂ ਦੇ ਨਾਲ ਚੋਰੀ ਕਰਨ ਚੱਲਿਆ। ਤੇ ਜਾਂਦਿਆਂ ਹੋਇਆਂ ਰਸਤੇ 'ਚ ਦੇਖਿਆ ਕਿ ਕਣਕ ਪੱਕੀ ਹੋਈ ਹੈ। ਪੱਕੀ ਕਣਕ ਵੇਖ ਕੇ ਸੋਚਦਾ ਹੈ ਕਿ ਪਹਿਲਾਂ ਇਸੇ ਕਣਕ ਨੂੰ ਵੱਢ ਕੇ ਘਰ ਦੇ ਆਈਏ। ਇਹ ਸੋਚ ਕੇ ਇਹਨਾਂ ਨੇ ਕਣਕ ਵੱਢੀ ਤੇ ਜਦ ਪੰਡਾਂ ਬੰਨ੍ਹ ਕੇ ਚੁੱਕਣ ਲੱਗੇ ਤਾਂ ਦੇਖਦੇ ਹਨ ਕਿ ਉੱਥੇ ਇੱਕ ਮਰੇ ਹੋਏ ਬੈਲ ਦਾ ਪਿੰਜਰ ਪਿਆ ਹੋਇਆ ਸੀ, ਜਿਹੜਾ ਕਿ ਖਿੜਖੜਾ ਕੇ ਹੱਸਣ ਲੱਗਾ। ਇਹ ਦੇਖ ਕੇ ਉਹ ਚੋਰ ਉੱਥੋਂ ਡਰ ਕੇ ਪੰਡਾਂ ਸੁੱਟ ਕੇ ਨੱਸ ਗਏ, ਪਰ ਫਰੀਦ ਨਿਰਭੈ ਹੋ ਕੇ ਉੱਥੇ ਹੀ ਖੜਾ ਰਿਹਾ। ਤੇ ਫਰੀਦ ਨੇ ਪੁੱਛਿਆ, ਹੇ ਭਲੇ ਲੋਕ, ਤੂੰ ਕੌਣ ਹੈ ਤੇ ਕਿਸ ਕਰਕੇ ਹੱਸਿਆ ਹੈ? ਤਾਂ ਉਹ ਪਿੰਜਰ ਬੋਲਿਆ, ਹੇ ਭਾਈ, ਮੈਂ ਪਿਛਲੇ ਜਨਮ 'ਚ ਬਹੁਤ ਇਮਾਨਦਾਰ ਜ਼ਮੀਂਦਾਰ ਸਾਂ, ਕਿਸੇ ਦਾ ਹੱਕ ਕਦੀ ਨਹੀਂ ਖਾਧਾ, ਪਰ ਇੱਕ ਸਮੇਂ ਮੇਰੀ ਕਣਕ ਦੇ ਖੇਤ ਵਿੱਚ ਕਿਸੇ ਦੂਸਰੇ ਜ਼ਮੀਂਦਾਰ ਦੇ ਪੰਜ ਚਾਰ ਕਣਕ ਦੇ ਸਿੱਟੇ ਮਿਲ ਗਏ ਤੇ ਅਣਜਾਣੇ ਵਿੱਚ ਮੈਂ ਉਹਨਾਂ ਸਿੱਟਿਆਂ ਦੀ ਕਣਕ ਖਾ ਲਈ ਤੇ ਫਿਰ ਕੁਝ ਸਾਲਾਂ ਬਾਅਦ ਮੇਰੀ ਮੌਤ ਹੋ ਗਈ। ਜਦੋਂ ਮੈਂ ਪਰਲੋਕ ਵਿੱਚ ਧਰਮਰਾਜ ਦੇ ਪਾਸ ਹਾਜ਼ਰ ਹੋਇਆ ਤਾਂ ਮੇਰਾ ਹਿਸਾਬ ਹੋਣ ਲੱਗਾ। ਬਹੁਤ ਪੁੰਨ ਨਿਕਲੇ, ਪਰ ਇੱਕ ਪਾਪ ਨਿਕਲਿਆ, ਜੋ ਕਿ ਮੈਂ ਭੁਲੇਖੇ ਨਾਲ ਦੂਸਰੇ ਜ਼ਮੀਂਦਾਰ ਦੇ ਪੰਜ ਚਾਰ ਸਿੱਟਿਆਂ ਦੀ ਕਣਕ ਪੀਸ ਕੇ ਖਾ ਲਈ। ਉਸ ਪਾਪ ਦਾ ਫਲ ਭੁਗਤਣ ਲਈ ਮੈਨੂੰ ਧਰਮਰਾਜ ਨੇ ਉਸੇ ਜ਼ਮੀਂਦਾਰ ਦੇ ਘਰ ਬੈਲ ਬਣਾ ਕੇ ਪੈਦਾ ਕੀਤਾ। ਸੋ ਮੈਂ ਬੈਲ ਬਣ ਕੇ ਕਿੰਨੇ ਹੀ ਸਾਲ ਉਸ ਜ਼ਮੀਂਦਾਰ ਦੇ ਹਲ ਅੱਗੇ ਜੋਇਆ।
ਤੇ ਬੜਾ ਦੁੱਖ ਪਾਇਆ। ਮੈਨੂੰ ਭੁਲੇਖੇ ਨਾਲ ਦੂਸਰੇ ਦੇ ਪੰਜ ਚਾਰ ਸਿੱਟੇ ਖਾਣ ਦਾ ਇੰਨਾ ਵੱਡਾ ਦੁੱਖ ਭੋਗਣਾ ਪਿਆ। ਤੇ ਹੁਣ ਮੈਂ ਇਸ ਕਰਕੇ ਹੱਸ ਰਿਹਾ ਕਿ ਜੋ ਤੁਸੀਂ ਇਹ ਵੱਡੀਆਂ ਵੱਡੀਆਂ ਪੰਡਾਂ ਬੰਨ੍ਹ ਕੇ ਲੈ ਕੇ ਜਾ ਰਹੇ ਹੋ, ਇਹਨਾਂ ਪਰਾਇਆ ਹੱਕ ਖਾਣ ਨਾਲ ਖੌਰੇ ਤੁਹਾਡਾ ਕੀ ਹੋਵੇਗਾ? ਤਾਂ ਇਹ ਵਰਤਾਰਾ ਸੁਣ ਕੇ ਫਰੀਦ ਜੀ ਨੂੰ ਵੈਰਾਗ ਪੈਦਾ ਹੋਇਆ ਤੇ ਉਹ ਉੱਥੇ ਹੀ ਪੰਡ ਸੁੱਟ ਕੇ ਤਪੱਸਿਆ ਕਰਨ ਚਲੇ ਗਏ। ਸੋ ਇਹ ਸੀਗੀ ਜੀ ਅੱਜ ਦੀ sakhi, ਜੋ ਕਿ ਸਾਨੂੰ ਇਹ ਸਿਖਾਉਂਦੀ ਹੈ ਕਿ ਕਦੀ ਵੀ ਕਿਸੇ ਦਾ ਪਰਾਇਆ ਹੱਕ ਨਹੀਂ ਖਾਣਾ ਚਾਹੀਦਾ, ਕਿਉਂਕਿ ਕਰਮਾਂ ਦਾ ਫਲ ਜ਼ਰੂਰ ਭੋਗਣਾ ਪੈਂਦਾ ਹੈ। ਸੋ ਤੁਹਾਨੂੰ ਇਹ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ, ਤੁਹਾਡੀ ਭੈਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ।